ਜਿਹੜਾ ਆ ਗੋਲਡਨ ਆਰਟ ਵੱਲੋਂ ਕਿਡਸ ਰਨਵੇ ਜਿਹੜਾ ਹੋ ਰਿਹਾ ਆ, ਤੇ ਬੱਚਿਆਂ ਦੇ ਕੰਪੀਟੀਸ਼ਨ ਦਾ ਆ। ਆਲਰੇਡੀ ਜਿੱਦਾਂ ਮੈਂ ਦੱਸਿਆ ਨਾ, ਇੱਕ ਤਰ੍ਹਾਂ ਦਾ ਇਹਨਾਂ ਦੇ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਆ ਕਿ ਜਿਹੜੀ ਵੀ ਇਸ ਜਨਰੇਸ਼ਨ ਹੈ, ਛੋਟੀ ਜਨਰੇਸ਼ਨ ਨੂੰ ਇੱਕ ਤਰ੍ਹਾਂ ਮੋਟੀਵੇਸ਼ਨ ਮਿਲਦਾ ਸਟੇਜ 'ਤੇ ਆ ਕੇ, ਉਹਨਾਂ ਦਾ ਸੈਲਫ ਜਿਹੜਾ ਕੌਨਫੀਡੈਂਸ ਹੈ, ਮੋਟੀਵੇਸ਼ਨ ਪਾਵਰ ਹੈ, ਉਹ ਕਾਫੀ ਵੱਧਦੀ ਹੈ। ਇਹਦੇ ਨਾਲ ਜਿਹੜਾ ਪਹਿਲਾਂ ਹੀ ਇੱਕ ਲੱਖ ਦੇ ਵਿੱਚੋਂ ਇੱਕ ਹਜ਼ਾਰ ਤੱਕ ਬੱ- ਬੱਚਾ ਜਿਹੜਾ ਸਿਲੈਕਟ ਹੁੰਦਾ, ਜਿਹੜਾ ਇਸ ਸਟੇਜ 'ਤੇ ਪਹੁੰਚ ਜਾਂਦਾ, ਉਹ ਆਲਰੇਡੀ ਵਿਨਰ ਹੁੰਦਾ। ਲੇਕਿਨ ਫਿਰ ਵੀ ਫਾਰਮੈਲਿਟੀ ਲਈ ਇੱਕ ਕੰਪੀਟੀਸ਼ਨ ਕਰਾਇਆ ਜਾਂਦਾ। ਲੇਕਿਨ ਇੱਥੇ ਮੈਂ ਸੋਚਦਾ ਕਿ ਸਭ ਤੋਂ ਜ਼ਿਆਦਾ ਜਿਹੜਾ ਜਾਂਦਾ ਰਿ- ਉਹ ਇਹਨਾਂ ਦੇ ਪੇਰੈਂਟਸ ਨੂੰ ਜਾਂਦਾ ਕਿ ਜਿਹੜੇ ਸਪੋਰਟਿੰਗ ਕਰਦੇ ਆ ਉਹਨਾਂ ਨੂੰ। Thank you.
Kids ਵੇ ਰੈਂਪ ਵਾਕ ਤੇ ਨਾਲ ਮਿਸ ਨਾਰਥ ਇੰਡੀਆ, ਜੋ ਕਿ ਆਰਗੇਨਾਈਜ਼ ਕੀਤਾ ਗਿਆ ਹੈ ਬਾय ਗੋਲਡਨ ਆਰਟ, ਤੇ ਬਹੁਤ ਅੱਛਾ ਸ਼ੋਅ ਸੀ। ਛੋਟੇ ਛੋਟੇ ਬੱਚੇ ਪਾਰਟੀਸਪੇਟ ਕਰ ਰਹੇ ਆ। ਇੱਥੇ ਆ ਕੇ ਦੇਖ ਕੇ ਬਹੁਤ ਅੱਛਾ ਲੱਗ ਰਿਹਾ ਹੈ ਕਿ ਇੰਨੀ ਛੋਟੀ ਜਨਰੇਸ਼ਨ ਤੋਂ ਹੀ ਬੱਚੇ ਆਪਣੇ ਇੰਟਰਸਟ ਵੱਲ ਜ਼ਿਆਦਾ ਧਿਆਨ ਦੇ ਰਿਹਾ ਹੈ, ਕਿ ਮਤਲਬ ਪੜ੍ਹਾਈ ਵ- ਪੜ੍ਹਾਈ ਵੱਲ ਤਾਂ ਚਲੋ ਧਿਆਨ ਦੇਣਾ ਚਾਹੀਦਾ, ਪਰ ਨਾਲ ਨਾਲ ਆਪਣੀ ਸਕਿੱਲਸ 'ਤੇ ਵੀ ਵਰਕ ਕਰ ਰਿਹਾ। ਤੇ ਹੋਰ ਜ਼ਿਆਦਾ ਖੁਸ਼ੀ ਹੁੰਦੀ ਜਦੋਂ ਦੇਖਦੇ ਹਾਂ ਕਿ ਪੇਰੈਂਟਸ ਬਹੁਤ ਸਪੋਰਟ ਕਰ ਰਹੇ ਆ, ਬੱਚਿਆਂ ਦੇ ਨਾਲ ਆਉਂਦੇ ਆ, ਟਾਈਮ ਦਿੰਦੇ ਆ। ਇਹ ਇੱਕ ਨਾਲ ਬੱਚਿਆਂ ਦਾ ਤੇ ਪੇਰੈਂਟਸ ਦਾ ਅੱਛਾ ਰਿਲੇਸ਼ਨਸ ਬਣਾ ਰਿਹਾ ਹੈ ਤੇ ਨਾਲ ਹੀ ਬੱਚਿਆਂ ਦੀ ਸਕਿੱਲ ਜ਼ਿਆਦਾ ਡਿਵੈਲਪ ਹੋ ਰਹੀ ਹੈ, ਤੇ ਮੈਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਿਆ। Thank you.
Madam, ਕੱਲ ਵੀ ਪਤਾ ਲੱਗਾ ਤੁਹਾਡਾ ਗਾਣਾ।
ਜੀ, ਕੱਲ੍ਹ ਸਾਡਾ ਗਾਣਾ ਲਾਂਚ ਹੋਣ ਜਾ ਰਿਹਾ ਹੈ ਸੱਚੀ ਸੱਚੀ, ਜਿਨ੍ਹਾਂ ਦੇ ਸਿੰਗਰ ਹੈ ਨਿਸ਼ਾ ਬਾਨੂ ਜੀ, ਤੇ ਨਾਲ ਸਾਡੇ ਆਰਟਿਸਟ ਨੇ ਕੰਮ ਕੀਤਾ ਹੈ ਨਿਸ਼ਾ ਬਾਨੂ ਜੀ, ਵਿੱਕੀ ਰਾਣਾ ਜੀ ਤੇ ਮੈਂ। ਤੇ ਕੱਲ੍ਹ ਗਾਣਾ ਲਾਂਚ ਹੋਏਗਾ, ਦੇਖਦੇ ਹਾਂ ਕਿੱਦਾਂ ਦਾ ਆਡੀਅੰਸ ਦਾ ਰਹਿੰਦਾ ਹੈ, ਸਾਡਾ ਰਿਸਪੌਂਸ ਰਹਿੰਦਾ।
ਇਹ ਆਲ ਓਵਰ ਯੂਕੇ 'ਚ ਵੀ ਹੈ ਜੀ ਜੀ ਔਰ ਇੰਡੀਆ 'ਚ ਵੀ ਹੈ, ਐਜ਼ ਵੈਲ ਐਜ਼ ਆਸਟ੍ਰੇਲੀਆ 'ਚ ਹੈ। ਜਿੱਥੇ ਵੀ ਆਪਣੇ ਪੰਜਾਬੀ ਹੈਗੇ ਆ, ਪੰਜ ਜਿਹੜੀ ਕੰਟਰੀਜ਼ ਆ, ਉਹਨਾਂ 'ਚ ਇੱਕ ਟਾਈਮ ਤੇ ਲਾਂਚ ਹੋਏਗਾ। Thank you.